ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਆਪਣਾ ਸਵਾਧਿਆਇ ਚੱਲ ਰਿਹਾ ਹੈ ਪਰਮਹੰਸ ਯੋਗਾਨੰਦ ਜੀ ਦੀ ਆਤਮ ਕਥਾ ਦਾ, ਇੱਕ ਯੋਗੀ ਦੀ ਆਤਮ ਕਥਾ। ਤੇ ਆਪਾਂ ਪਹੁੰਚ ਚੁੱਕੇ ਹਾਂ ਅੱਜ ਉਹਦੇ 16 19ਵੇਂ, ਸੌਰੀ, 19ਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ ਮੇਰੇ ਗੁਰੂ ਕਲਕੱਤਾ 'ਚ ਤੇ ਪ੍ਰਗਟ ਹੋਏ ਸ਼੍ਰੀ ਰਾਮਪੁਰ 'ਚ। ਇਹਦੇ ਵਿੱਚ ਯੋਗਾਨੰਦ ਜੀ ਜ਼ਿਕਰ ਕਰ ਰਹੇ ਨੇ, ਉਹਨਾਂ ਨਾਲ ਉਹ ਪੰਥੀ ਹੋਸਟਲ 'ਚ ਹੁਣ ਰਹਿ ਰਹੇ ਨੇ, ਬੀਏ ਦੀ ਪੜ੍ਹਾਈ ਕਰ ਰਹੇ ਨੇ, ਆਪਾਂ ਸਾਰੇ ਜਾਣਦੇ ਹਾਂ। ਤੇ ਉਹਨਾਂ ਨਾਲ ਕਮਰੇ ਦੇ ਵਿੱਚ ਇੱਕ ਰਹਿ ਰਹੇ ਨੇ ਦਿਜੇਨ ਬਾਬੂ, ਜਿਨ੍ਹਾਂ ਦਾ ਨਾਮ ਹੈ ਉਹਨਾਂ ਦਾ ਦੋਸਤ। ਤੇ ਨਿਯੋਤਾ ਦਿੰਦੇ ਨੇ ਯੋਗਾਨੰਦ ਜੀ ਉਹਨੂੰ ਕਿ ਮੇਰੇ ਗੁਰਦੇਵ ਨੂੰ ਇੱਕ ਵਾਰ ਮਿਲ ਕੇ ਆ ਤੂੰ, ਤੈਨੂੰ ਬਹੁਤ ਚੰਗਾ ਲੱਗੂਗਾ। ਤੇ ਇੱਥੇ ਦਿਜੇਨ ਬਾਬੂ ਕਹਿੰਦੇ ਨੇ, ਕਹਿੰਦੇ ਮੇਰੇ ਅੰਦਰ ਇੱਕ ਦੁਖਦਾਇਕ ਵਿਚਾਰ ਹੈ ਜਿਹੜਾ ਮੈਨੂੰ ਸਤਾਉਂਦਾ ਰਹਿੰਦਾ ਹੈ। ਕਹਿੰਦੇ ਮੈਨੂੰ ਐ ਲੱਗੀ ਜਾਂਦਾ ਵੀ ਆਪਣੀ ਆਤਮਾ 'ਚ ਕੀ ਕੋਈ ਇਹੋ ਜਿਹੀਆਂ ਸ਼ਕਤੀਆਂ ਨਹੀਂ ਹੋ ਸਕਦੀਆਂ ਜਿਨ੍ਹਾਂ ਨੂੰ ਮਨੁੱਖ ਜਾਤੀ ਨੇ ਹਲੇ ਤੱਕ ਵਰਤੋਂ 'ਚ ਹੀ ਨਾ ਲਿਆਂਦਾ ਹੋਵੇ। ਜੇ ਮਨੁੱਖ ਇਹਨਾਂ ਸ਼ਕਤੀਆਂ ਬਾਰੇ ਕੁਝ ਪਤਾ ਹੀ ਨਹੀਂ ਕਰ ਸਕਦਾ, ਤਾਂ ਫਿਰ ਕੀ ਉਹ ਆਪਣੇ ਅਸਲੀ ਮਕਸਦ ਤੋਂ ਭਟਕ ਨਹੀਂ ਰਿਹਾ? ਤਾਂ ਜਦੋਂ ਇਹ ਗੱਲ ਕਹਿੰਦਾ ਤਾਂ ਯੋਗਾਨੰਦ ਜੀ ਕਹਿੰਦੇ, ਤੂੰ ਮੇਰੇ ਨਾਲ ਮੇਰੇ ਗੁਰੂ ਕੋਲ ਚੱਲ, ਉਹ ਤੈਨੂੰ ਕਿਰਿਆ ਯੋਗ ਦੀ ਦੀਖਿਆ ਦੇਣਗੇ ਜਿਹਦੇ ਨਾਲ ਤੇਰੇ ਅੰਦਰ ਇੱਕ ਦੈਵੀ ਆਤਮਿਕ ਵਿਸ਼ਵਾਸ ਆਊਗਾ। ਤਾਂ ਉਸੇ ਦਿਨ ਸ਼ਾਮ ਨੂੰ ਕਹਿੰਦੇ ਦਿਜੇਨ ਬਾਬੂ ਗਏ ਉਹਨਾਂ ਨਾਲ ਆਸ਼ਰਮ ਦੇ ਵਿੱਚ, ਉਹਨਾਂ ਦੇ ਗੁਰਦੇਵ ਦੇ। ਕਹਿੰਦੇ ਉਹਨਾਂ ਦੀ ਸੰਗਤ ਕਰਕੇ ਦਿਜੇਨ ਬਾਬੂ ਨੂੰ, ਉਹਨਾਂ ਦੇ ਦੋਸਤ ਨੂੰ ਇਹ ਇੰਨੀ ਸ਼ਾਂਤੀ ਮਿਲੀ ਵੀ ਛੇਤੀ ਹੀ ਰੈਗੂਲਰ ਤੌਰ ਤੇ, ਨਿਯਮਿਤ ਤੌਰ ਤੇ ਆਸ਼ਰਮ ਜਾਣ ਲੱਗ ਪਏ। ਉਹ ਕਹਿੰਦੇ ਗੁਰਦੇਵ ਦੀਆਂ ਗੱਲਾਂ ਸੁਣ ਕੇ ਦਿਜੇਨ ਬਾਬੂ ਆਪਣੇ ਅੰਦਰ ਜੀਵਨ ਦੇ ਥੋਥੇ ਘਮੰਡ ਤੋਂ ਅੱਗੇ ਜਾ ਕੇ ਡੂੰਘੇ ਤੇ ਸੱਚੇ ਆਤਮ ਸਰੂਪ ਨੂੰ ਲੱਭਣ ਦਾ ਯਤਨ ਕਰਨ ਵਾਸਤੇ ਪ੍ਰੇਰਿਤ ਹੋ ਗਏ। ਦੋਨੇ ਇਕੱਠੇ ਪੜ੍ਹਦੇ ਸੀਗੇ, ਯੋਗਾਨੰਦ ਜੀ ਤੇ ਦਿਜੇਨ ਬਾਬੂ ਇੱਕੋ ਹੀ ਬੀਏ ਦੀ ਪੜ੍ਹਾਈ ਕਰ ਰਹੇ ਸੀ ਸ਼੍ਰੀ ਰਾਮਪੁਰ ਕਾਲਜ ਤੋਂ। ਤਾਂ ਕਾਲਜ ਜਦੋਂ ਛੁੱਟੀ ਹੁੰਦੀ ਸੀ, ਦੋਨੇ ਜਣੇ ਤੁਰਦੇ ਤੁਰਦੇ ਆਸ਼ਰਮ ਪਹੁੰਚ ਜਾਂਦੇ ਹੁੰਦੇ ਸੀਗੇ ਤਕਰੀਬਨ ਹਰ ਰੋਜ਼ ਹੀ। ਇੱਕ ਦਿਨ ਉਹ ਦੱਸਦੇ ਨੇ, ਕਹਿੰਦੇ ਦੁਪਹਿਰ ਨੂੰ ਜਦੋਂ ਅਸੀਂ ਆਸ਼ਰਮ ਦੇ ਦਰਵਾਜ਼ੇ ਤੇ ਪਹੁੰਚੇ ਤਾਂ ਕਹਿੰਦੇ ਆਸ਼ਰਮ 'ਚ ਇੱਕ ਰਹਿਣ ਵਾਲਾ ਮੁੰਡਾ ਸੀਗਾ ਜਿਹਦਾ ਨਾਮ ਸੀ ਕਨਾਈ। ਕਹਿੰਦੇ ਉਹ ਸਾਨੂੰ ਕਹਿੰਦਾ ਗੁਰੂਦੇਵ ਇੱਥੇ ਹੈ ਨਹੀਂ, ਇੱਕ ਬਹੁਤ ਜ਼ਰੂਰੀ ਸੁਨੇਹਾ ਮਿਲਣ ਕਰਕੇ ਉਹਨਾਂ ਨੂੰ ਕਲਕੱਤੇ ਜਾਣਾ ਪੈ ਗਿਆ। ਫਿਰ ਅਗਲੇ ਦਿਨ ਕਹਿੰਦੇ ਮੈਨੂੰ ਗੁਰੂਦੇਵ ਦਾ ਇੱਕ ਲਿਖਿਆ ਪੋਸਟ ਕਾਰਡ ਮਿਲਿਆ, ਜਿਹਦੇ ਤੋਂ ਉਹਨਾਂ ਨੇ ਲਿਖਿਆ ਹੋਇਆ ਸੀ, ਮੈਂ ਬੁੱਧਵਾਰ ਸਵੇਰੇ ਇੱਥੋਂ ਰਵਾਨਾ ਹੋਊਂਗਾ, ਤੂੰ ਤੇ ਦਿਜੇਨ ਸਵੇਰੇ 9 ਵਜੇ ਪਹੁੰਚਣ ਵਾਲੀ ਰੇਲ ਗੱਡੀ ਤੇ ਮੈਨੂੰ ਮਿਲੋ। ਕਹਿੰਦੇ ਫਿਰ ਬੁੱਧਵਾਰ ਸਵੇਰੇ ਲਗਭਗ 8:30 ਵਜੇ ਸ਼੍ਰੀ ਯੁਕਤੇਸ਼ਵਰ ਜੀ ਦਾ ਦੂਰ ਸੰਵੇਦੀ, ਮਤਲਬ ਮਨ ਦੇ ਸੰਚਾਰੀ ਤਰੀਕੇ ਨਾਲ ਜਿਹੜਾ ਸੁਨੇਹਾ ਸੀ, ਬਾਰ-ਬਾਰ ਕਹਿੰਦੇ ਦ੍ਰਿੜਤਾ ਪੂਰਵਕ ਮੇਰੇ ਮਨ 'ਚ ਉੱਭਰਨ ਲੱਗ ਗਿਆ ਵੀ ਮੈਨੂੰ ਰੁਕਣਾ ਪੈ ਰਿਹਾ, 9 ਵਜੇ ਰੇਲਵੇ ਸਟੇਸ਼ਨ ਤੇ ਨਾ ਆਈ। ਕਹਿੰਦੇ ਉਸੇ ਟਾਈਮ ਮੈਂ ਦਿਜੇਨ ਬਾਬੂ ਨੂੰ ਕਿਹਾ ਵੀ ਏਦਾਂ ਮੈਨੂੰ ਸੁਨੇਹਾ ਆ ਰਿਹਾ ਉਹਨਾਂ ਦਾ। ਕਹਿੰਦੇ ਉਹ ਕੱਪੜੇ ਪਾ ਕੇ ਤਿਆਰ ਹੋ ਚੁੱਕਿਆ ਸੀ ਉਸ ਟਾਈਮ ਸਟੇਸ਼ਨ ਜਾਣ ਲਈ। ਕਹਿੰਦੇ ਉਹ ਗੱਲ ਸੁਣ ਕੇ ਮੇਰੀ ਕਹਿੰਦਾ ਤੂੰ ਜਾਣੇ ਤੇਰੀ ਅੰਤਰ ਪ੍ਰੇਰਣਾ ਜਾਣੇ।
ਕਹਿੰਦਾ ਮੈਂ ਤਾਂ ਗੁਰੂਦੇਵ ਦੇ ਲਿਖਿਤ ਸੁਨੇਹੇ ਤੇ ਜ਼ਿਆਦਾ ਵਿਸ਼ਵਾਸ ਕਰਦਾ, ਕਿਉਂਕਿ ਉਹਨਾਂ ਨੇ ਪੋਸਟਕਾਰਡ ਭੇਜਿਆ ਸੀਗਾ ਲਿਖਿਆ ਹੋਇਆ। ਕਹਿੰਦੇ ਉਹਨੇ ਆਪਣੇ ਮੋਢੇ ਝਟਕਾਏ। ਯੋਗਾਨੰਦ ਜੀ ਕਹਿੰਦੇ ਮੈਂ ਸ਼ਾਂਤੀ ਨਾਲ ਬੈਠਾ ਰਿਹਾ। ਕਹਿੰਦੇ ਦਿਜੇਨ ਬਾਬੂ ਜੀ ਗੁੱਸੇ ਨਾਲ ਕਹਿੰਦੇ ਬੁੜਬੜਾਈ ਗਿਆ, ਨਾਲੇ ਆਪਦਾ ਦਰਵਾਜ਼ਾ ਖੋਲ ਕੇ ਬਾਹਰ ਨਿਕਲ ਗਿਆ। ਹੁਣ ਯੋਗਾਨੰਦ ਜੀ ਕਹਿੰਦੇ ਕਮਰੇ 'ਚ ਉਸ ਟਾਈਮ ਕਹਿੰਦੇ ਹਨੇਰਾ ਜਿਹਾ ਸੀਗਾ। ਕਹਿੰਦੇ ਮੈਂ ਸੜਕ ਵੱਲ ਖੁੱਲਣ ਵਾਲੀ ਖਿੜਕੀ ਕੋਲ ਜਾ ਕੇ ਖੜਾ ਹੋ ਗਿਆ। ਕਹਿੰਦੇ ਸੂਰਜ ਦੀ ਮੱਧਮ ਜਿਹੀ ਰੋਸ਼ਨੀ ਇੱਕਦਮ, ਕਹਿੰਦੇ ਜਦੋਂ ਮੈਂ ਉੱਥੇ ਖੜਾ ਹੋਇਆ, ਇੱਕਦਮ ਇਹੋ ਜਿਹੀ ਤੇਜ਼ ਰੋਸ਼ਨੀ 'ਚ ਬਦਲ ਗਈ ਵੀ ਖਿੜਕੀ 'ਚ ਲੱਗੇ ਹੋਏ ਲੋਹੇ ਦੇ ਜਿਹੜੇ ਸਰੀਏ ਸੀ ਪੂਰੀ ਤਰ੍ਹਾਂ ਮੈਨੂੰ ਦਿਖਣੋਂ ਹਟ ਗਏ। ਕਹਿੰਦੇ ਇਸ ਉੱਜਲ ਰੋਸ਼ਨੀ ਦੀ ਪਿੱਠ ਭੂਮੀ 'ਚੋਂ ਪ੍ਰਗਟ ਹੋਏ ਉਹਨਾਂ ਦੇ ਗੁਰੂ ਸ਼੍ਰੀ ਯੁਕਤੇਸ਼ਵਰ ਜੀ। ਕਹਿੰਦੇ ਮੈਂ ਹੈਰਾਨ ਪਰੇਸ਼ਾਨ ਹੋ ਕੇ ਤੁਰੰਤ ਆਪਣੀ ਕੁਰਸੀ ਤੋਂ ਕਹਿੰਦੇ ਖੜਾ ਹੋ ਗਿਆ ਵੀ ਆਹ ਕੀ ਹੋ ਗਿਆ। ਤੇ ਕਹਿੰਦੇ ਉਹਨਾਂ ਨੂੰ ਫਿਰ ਮੈਂ ਸ਼ਰਧਾ ਨਾਲ ਪੂਰੀ ਪ੍ਰਣਾਮ ਕਰਨ ਵਾਸਤੇ ਝੁਕਿਆ। ਕਹਿੰਦੇ ਦਸਤੂਰ ਦੇ ਮੁਤਾਬਕ ਸ਼ਰਧਾ ਪ੍ਰਗਟ ਕਰਦਿਆਂ ਮੈਂ ਆਪਣੇ ਗੁਰੂ ਦੇ ਚਰਨਾਂ ਨੂੰ ਸਪਰਸ਼ ਕੀਤਾ। ਕਹਿੰਦੇ ਟਾਟ ਦੇ ਤਲੇ ਵਾਲੇ ਸੰਤਰੀ ਰੰਗ ਦੇ ਕੈਨਵਸ ਦੇ ਬੂਟਾਂ ਤੋਂ ਮੈਂ ਚੰਗੀ ਤਰ੍ਹਾਂ ਜਾਣੂ ਸੀਗਾ, ਕਿਉਂਕਿ ਉਹ ਰੋਜ਼ ਪਾਉਂਦੇ ਹੁੰਦੇ ਸੀ ਉਹਨਾਂ ਦੇ ਗੁਰੂਦੇਵ। ਕਹਿੰਦੇ ਉਹਨਾਂ ਦੇ ਗੇਰੂਏ ਬਾਣੇ ਦਾ ਪੱਲਾ ਉੱਡ ਉੱਡ ਕੇ ਮੇਰੇ ਸਰੀਰ ਦਾ ਸਪਰਸ਼ ਕਰ ਰਿਹਾ ਸੀ। ਕਹਿੰਦੇ ਨਾ ਸਿਰਫ ਉਹਨਾਂ ਦੇ ਪਹਿਰਾਵੇ ਦੇ ਕੱਪੜਿਆਂ ਦੀ ਬੁਣਾਈ ਨੂੰ ਹੀ, ਬਲਕਿ ਉਹਨਾਂ ਦੇ ਬੂਟੇ ਦੇ ਖੁਰਦਰੇਪਣ ਤੇ ਉਹਨਾਂ ਦੇ ਅੰਦਰ ਹੱਥਾਂ ਨੂੰ ਲੱਗਦੀਆਂ ਪੈਰਾਂ ਦੀਆਂ ਉਂਗਲੀਆਂ ਦੇ ਦਬਾਅ ਨੂੰ ਵੀ ਮੈਂ ਮਹਿਸੂਸ ਕਰ ਰਿਹਾ ਸੀ। ਕਹਿੰਦੇ ਮੈਂ ਹੈਰਾਨੀ ਨਾਲ ਹੱਕਾ ਬੱਕਾ ਹੋਇਆ ਦੇਖਦਾ ਰਹਿ ਗਿਆ ਵੀ ਇਹ ਕੀ ਹੋ ਗਿਆ ਮੇਰੇ ਸਾਹਮਣੇ। ਕਹਿੰਦੇ ਗੁਰਦੇਵ ਅਚਾਨਕ ਬੋਲੇ, ਕਹਿੰਦੇ ਮੈਂ ਬਹੁਤ ਖੁਸ਼ ਹਾਂ ਵੀ ਤੂੰ ਮੇਰਾ ਦੂਰ ਸੰਵੇਦੀ ਸੁਨੇਹਾ ਪ੍ਰਾਪਤ ਕਰ ਲਿਆ। ਕਹਿੰਦੇ ਕਲਕੱਤਾ 'ਚ ਮੇਰਾ ਕੰਮ ਹੁਣ ਖਤਮ ਹੋ ਗਿਆ ਤੇ ਮੈਂ 10 ਵਜੇ ਪਹੁੰਚਣ ਵਾਲੀ ਰੇਲ ਗੱਡੀ ਤੇ ਸ਼੍ਰੀ ਰਾਮਪੁਰ ਪਹੁੰਚ ਰਿਹਾ। ਤੇ ਯੋਗਾਨੰਦ ਜੀ ਕਹਿੰਦੇ ਮੈਂ ਹਲੇ ਵੀ ਹੈਰਾਨ ਪਰੇਸ਼ਾਨ ਹੋਇਆ ਉਹਨਾਂ ਵੱਲ ਦੇਖ ਰਿਹਾ ਸੀ। ਤਾਂ ਕਹਿੰਦੇ ਫਿਰ ਅੱਗੇ ਯੁਕਤੇਸ਼ਵਰ ਗਿਰੀ ਜੀ ਬੋਲੇ, ਕਹਿੰਦੇ ਇਹ ਮੇਰਾ ਕੋਈ ਸੁਪਨਮਈ ਸਰੀਰ ਨਹੀਂ ਹੈਗਾ ਤੂੰ ਜਿਹੜਾ ਹੈਰਾਨ ਹੋਈ ਜਾਂਦਾ, ਇਹ ਮੇਰਾ ਹੱਡ ਮਾਸ ਦਾ ਸਰੀਰ ਹੈ ਤੇ ਪ੍ਰਿਥਵੀ ਤੇ ਤੈਨੂੰ ਇਹ ਅਤਿਅੰਤ ਦੁਰਲਭ ਅਨੁਭਵ ਪ੍ਰਦਾਨ ਕਰਨ ਦੀ ਪਰਮਾਤਮਾ ਨੇ ਮੈਨੂੰ ਆਗਿਆ ਦਿੱਤੀ ਹੈ। ਤਾਂ ਕਹਿੰਦੇ ਮੈਂ ਇਹ ਅਨੁਭਵ ਤੈਨੂੰ ਦੇ ਰਿਹਾ, ਕਿਉਂਕਿ ਆਗਿਆ ਤੋਂ ਬਿਨਾਂ ਮੈਂ ਕੋਈ ਚਮਤਕਾਰ ਨਹੀਂ ਕਰਦਾ। ਫਿਰ ਉਹ ਕਹਿੰਦੇ ਮੈਨੂੰ ਰੇਲਵੇ ਸਟੇਸ਼ਨ ਤੇ ਆ ਕੇ ਮਿਲ। ਜਿਸ ਪਹਿਰਾਵੇ 'ਚ ਕਹਿੰਦੇ ਹੁਣ ਮੈਂ ਇਸ ਵੇਲੇ ਆ, ਇਸੇ ਪਹਿਰਾਵੇ 'ਚ ਤੂੰ ਤੇ ਦਿਜੇਨ ਮੈਨੂੰ ਆਪਣੇ ਵੱਲ ਆਉਂਦੇ ਦੇਖੋਗੇ। ਕਹਿੰਦੇ ਉਸੇ ਰੇਲ ਗੱਡੀ 'ਚ ਉਤਰਿਆ ਇੱਕ ਛੋਟਾ ਜਿਹਾ ਬੱਚਾ ਮੇਰੇ ਅੱਗੇ ਅੱਗੇ ਚਾਂਦੀ ਦਾ ਲੋਟਾ ਲੈ ਕੇ ਚੱਲ ਰਿਹਾ ਹੋਊਗਾ। ਕਹਿੰਦੇ ਮੇਰੇ ਗੁਰੂਦੇਵ ਨੇ ਦੋਨੇ ਹੱਥ ਮੇਰੇ ਸਿਰ ਤੇ ਰੱਖ ਕੇ ਆਸ਼ੀਰਵਾਦ ਦਿੱਤਾ ਮੈਨੂੰ। ਕਹਿੰਦੇ ਜਿਉਂ ਹੀ ਉਹਨਾਂ ਨੇ ਵਿਦਾਈ ਲੈਣ ਵਾਸਤੇ ਤਬੇ ਆਸੀ ਕਿਹਾ, ਬੰਗਾਲੀ ਭਾਸ਼ਾ 'ਚ ਤਬੇ ਆਸੀ ਦਾ ਮਤਲਬ ਹੈ ਮੈਂ ਆਉਣਾ। ਕਹਿੰਦੇ ਮੈਨੂੰ ਇੱਕ ਅਜੀਬ ਕਿਸਮ ਦੀ ਗੜਗੜਾਹਟ ਸੁਣਾਈ ਦਿੱਤੀ। ਇਹ ਗੜਗੜਾਹਟ ਕਹਿੰਦੇ ਉਹ ਸੀ, ਹੁਣ ਇਹਦਾ ਵੀ ਉਹ ਮਤਲਬ ਸਮਝਾਉਂਦੇ ਨੇ। ਕਹਿੰਦੇ ਸਰੀਰ ਦੇ ਅਣੂਆਂ ਦੇ ਵਿਘਟਨ ਨਾਲ ਹੋਣ ਵਾਲੀ ਆਵਾਜ਼, ਜਦੋਂ ਸਾਡੇ ਸਰੀਰ ਦੇ ਅਣੂਆਂ ਦਾ ਜਿਹੜਾ ਵਿਘਟਨ ਹੁੰਦਾ ਤਾਂ ਉਸ ਵਕਤ ਇਹ ਆਵਾਜ਼ ਆਉਂਦੀ ਹੈ ਗੜਗੜਾਹਟ ਦੀ। ਕਹਿੰਦੇ ਉਹਨਾਂ ਦਾ ਸਰੀਰ ਉਸ ਤੇਜ਼ ਰੋਸ਼ਨੀ ਦੇ ਵਿੱਚ ਵਿਲੀਨ ਹੋ ਗਿਆ, ਲੋਪ ਹੋ ਗਿਆ। ਪਹਿਲਾਂ ਕਹਿੰਦੇ ਉਹਨਾਂ ਦੇ ਪੈਰ, ਫਿਰ ਲੱਤਾਂ ਵਿਲੀਨ ਹੋ ਕੇ ਲੋਪ ਹੋ ਗਈਆਂ, ਬਾਅਦ ਚ ਧੜ ਤੇ ਫਿਰ ਸਿਰ। ਜਿਵੇਂ ਕਹਿੰਦੇ ਐਂ ਲੱਗਿਆ ਜਿਵੇਂ ਕਿਸੇ ਨੇ ਕੋਈ ਲਿਖਿਆ ਹੋਇਆ ਲਿਖਤ ਪੜ੍ਹ ਥੱਲੇ ਤੋਂ ਉੱਪਰ ਨੂੰ ਲਪੇਟ ਦਿੱਤਾ ਹੋਵੇ। ਕਹਿੰਦੇ ਮੈਂ ਆਖਰੀ ਵਕਤ ਤੱਕ ਆਪਣੇ ਸਿਰ ਦੇ ਵਾਲਾਂ ਦੇ ਉੱਤੇ ਟਿਕੀਆਂ ਹੋਈਆਂ ਉਹਨਾਂ ਦੇ ਉਂਗਲੀਆਂ ਦੀ ਛੋਹ ਜਿਹੜੀ ਸੀ ਉਹ ਵੀ ਮਹਿਸੂਸ ਹੋ ਰਹੀ ਸੀ ਮੈਨੂੰ, ਵੀ ਅਸਲੀ ਸੀ ਉਹ।
ਹੌਲੀ ਹੌਲੀ ਕਹਿੰਦੇ ਉਹ ਰੋਸ਼ਨੀ ਗਾਇਬ ਹੋ ਗਈ। ਹੁਣ ਮੇਰੀਆਂ ਅੱਖਾਂ ਦੇ ਸਾਹਮਣੇ ਕਹਿੰਦੇ ਖਿੜਕੀ 'ਚ ਲੱਗੇ ਹੋਏ ਲੋਹੇ ਦੇ ਸਰੀਏ ਤੇ ਸੂਰਜ ਦੀ ਮੱਧਮ ਰੋਸ਼ਨੀ ਤੋਂ ਬਿਨਾਂ ਕੁਝ ਨਹੀਂ ਸੀ। ਵੀ ਮੈਨੂੰ ਉਸੇ ਤਰ੍ਹਾਂ ਪਹਿਲਾਂ ਵਾਂਗੂ ਸਾਰਾ ਕੁਝ ਕਹਿੰਦੇ ਸਾਫ਼ ਦਿਖਾਈ ਦੇਣ ਲੱਗ ਗਿਆ। ਕਹਿੰਦੇ ਮੈਂ ਅਰਧ ਬੇਹੋਸ਼ੀ ਦੀ ਹਾਲਤ 'ਚ ਉਸ ਟਾਈਮ ਖੜਾ ਸੀਗਾ। ਕਹਿੰਦੇ ਮੈਂ ਸੋਚ ਰਿਹਾ ਸੀ ਕਿਤੇ ਮੈਂ ਦ੍ਰਿਸ਼ਟੀ ਭਰਮ ਦਾ ਸ਼ਿਕਾਰ ਤਾਂ ਨਹੀਂ ਹੋ ਗਿਆ। ਕਹਿੰਦਾ ਉਹਦੀ ਕਹਿੰਦਾ ਮੂੰਹ ਲਟਕਾਈ ਦਿਜੇਨ ਬਾਬੂ, ਉਹਨਾਂ ਦਾ ਦੋਸਤ ਸੀ ਜਿਹੜਾ, ਉਹ ਕਮਰੇ 'ਚ ਦਾਖਲ ਹੋਇਆ। ਕਹਿੰਦਾ ਉਹ ਕਹਿੰਦਾ, ਗੁਰੂਦੇਵ ਨਾ ਤਾਂ 9 ਵਜੇ ਵਾਲੀ ਗੱਡੀ 'ਚ ਆਏ, ਨਾ 9:30 ਵਾਲੀ ਗੱਡੀ 'ਚ ਆਏ। ਤਾਂ ਇਹ ਸੁਣ ਕੇ ਯੋਗਾਨੰਦ ਜੀ ਕਹਿੰਦੇ, ਚੱਲ ਆ ਜਾ, ਕਹਿੰਦੇ ਮੈਂ ਜਾਣਦਾ, ਕਹਿੰਦੇ 10 ਵਜੇ ਪਹੁੰਚਣ ਵਾਲੀ ਰੇਲ ਗੱਡੀ 'ਚ ਆ ਰਹੇ ਨੇ। ਕਹਿੰਦੇ ਮੈਂ ਦਿਜੈਨ ਬਾਬੂ ਦਾ ਹੱਥ ਫੜ ਲਿਆ, ਬੇਸ਼ੱਕ ਉਹਦੀ ਸਹਿਮਤੀ ਤੋਂ ਬਿਨਾਂ। ਕਹਿੰਦੇ ਲਗਭਗ ਮੈਂ ਘੜੀਸਦਾ ਹੋਇਆ ਹੀ ਨਾਲ ਲੈ ਗਿਆ ਉਹਨੂੰ ਆਪਦੇ ਨਾਲ। ਕਹਿੰਦੇ ਲਗਭਗ 10 ਮਿੰਟ 'ਚ ਅਸੀਂ ਪਹੁੰਚ ਗਏ ਰੇਲਵੇ ਸਟੇਸ਼ਨ ਤੇ, ਤੇ ਉੱਥੇ ਹੁਣੀ ਹੁਣੀ ਕਹਿੰਦੇ ਗੱਡੀ ਆ ਕੇ ਹਲੇ ਰੁਕੀ ਰਹੀ ਸੀਗੀ। ਕਹਿੰਦੇ ਮੈਂ ਦਿਜੈਨ ਬਾਬੂ ਨੂੰ ਕਿਹਾ, ਪੂਰੀ ਰੇਲ ਗੱਡੀ ਗੁਰੂਦੇਵ ਦੇ ਤੇਜ ਦੇ ਪ੍ਰਕਾਸ਼ ਨਾਲ ਭਰੀ ਹੋਈ ਹੈ, ਉਹ ਇਸੇ ਰੇਲ ਗੱਡੀ 'ਚ ਨੇ। ਕਹਿੰਦੇ ਮੈਂ ਖੁਸ਼ੀ ਨਾਲ ਝੂਮ ਉੱਠਿਆ। ਕਹਿੰਦਾ ਦਿਜੈਨ ਬਾਬੂ ਕਹਿੰਦਾ ਤੂੰ ਸੁਪਨੇ ਦੇਖ ਰਿਹਾ। ਤਾਂ ਯੋਗਾਨੰਦ ਜੀ ਕਹਿੰਦੇ, ਆਪਾਂ ਇੱਥੇ ਕਹਿੰਦੇ ਇੰਤਜ਼ਾਰ ਕਰਦੇ ਹਾਂ। ਕਹਿੰਦੇ ਮੈਂ ਆਪਣੇ ਦੋਸਤ ਨੂੰ ਸਾਰਾ ਬਿਰਤਾਂਤ ਸੁਣਾਤਾ ਵੀ ਐਂ ਗੁਰਦੇਵ ਆਪਣੇ ਵੱਲ ਆਉਣਗੇ। ਤੇ ਜਿਉਂ ਹੀ ਕਹਿੰਦੇ ਉਹ ਬਿਰਤਾਂਤ ਖਤਮ ਹੋਇਆ ਮੇਰਾ ਸੁਣਾਉਣਾ, ਕਹਿੰਦੇ ਸ਼੍ਰੀ ਯੁਕਤੇਸ਼ਵਰ ਜੀ ਸਾਨੂੰ ਆਉਂਦੇ ਦਿਖਾਈ ਦਿੱਤੇ ਤੇ ਉਹਨਾਂ ਨੇ ਉਹੀ ਕੱਪੜੇ ਕਹਿੰਦੇ ਪਾ ਰੱਖੇ ਸੀ ਜਿਹੜੇ ਥੋੜ੍ਹੀ ਦੇਰ ਪਹਿਲਾਂ ਮੈਂ ਦਿਵਯ ਦਰਸ਼ਨ ਦੇ ਵਕਤ ਦੇਖੇ ਸੀ। ਤੇ ਕਹਿੰਦੇ ਹੌਲੀ ਹੌਲੀ ਉਵੇਂ ਚਾਂਦੀ ਦਾ ਲੋਟਾ ਫੜੀ ਚੱਲ ਰਹੇ ਬੱਚੇ ਦੇ ਪਿੱਛੇ ਪਿੱਛੇ ਉਹ ਆ ਰਹੇ ਸੀਗੇ। ਕਹਿੰਦੇ ਥੋੜ੍ਹੀ ਦੇਰ ਵਾਸਤੇ ਮੈਂ ਆਪਣੇ ਵਿਸ਼ਵਾਸ ਨਾ ਕੀਤੇ ਜਾ ਸਕਣ ਵਾਲੇ ਅਨੁਭਵ ਦੇ ਉੱਤੇ ਕਹਿੰਦਾ ਡਰ ਨਾਲ ਕੰਬ ਉੱਠਿਆ। ਕਹਿੰਦੇ ਮੈਂ ਮਹਿਸੂਸ ਕਰ ਰਿਹਾ ਸੀ ਵੀ 20ਵੀਂ ਸਦੀ ਦਾ ਇਹ ਭੌਤਿਕ ਸੰਸਾਰ ਮੇਰੇ ਹੱਥਾਂ 'ਚ ਫਿਸਲਦਾ ਜਾ ਰਿਹਾ ਹੈ। ਕੀ ਮੈਂ ਉਸ ਪੁਰਾਤਨ ਯੁੱਗ 'ਚ ਪਹੁੰਚ ਗਿਆ ਜਦੋਂ ਈਸਾ ਮਸੀਹ ਨੇ ਵੀ ਏਦਾਂ ਦਾ ਚਮਤਕਾਰ ਕੀਤਾ ਸੀ, ਜਦੋਂ ਉਹ ਪੀਟਰ ਦੇ ਸਾਹਮਣੇ ਸਮੁੰਦਰ ਦੇ ਪਾਣੀ ਦੇ ਉੱਤੇ ਪ੍ਰਗਟ ਹੋਏ ਸੀ? ਫਿਰ ਅੱਗੇ ਉਹ ਕਹਿੰਦੇ ਨੇ, ਕਹਿੰਦੇ ਜਿਉਂ ਹੀ ਈਸਾ ਮਸੀਹ ਵਰਗੇ ਆਧੁਨਿਕ ਕ੍ਰਾਈਸਟ ਯੋਗੀ ਸ਼੍ਰੀ ਯੁਕਤੇਸ਼ਵਰ ਜੀ ਉਸ ਥਾਂ ਦੇ ਨੇੜੇ ਪਹੁੰਚੇ ਜਿੱਥੇ ਮੈਂ ਤੇ ਦਿਜੇਨ ਟੌਰ-ਪੌਰ ਹੋਏ ਖੜੇ ਸੀ। ਕਹਿੰਦੇ ਮੇਰੇ ਗੁਰਦੇਵ ਨੇ ਮੇਰੇ ਦੋਸਤ ਵੱਲ ਦੇਖ ਕੇ ਮੁਸਕਰਾਉਂਦਿਆਂ ਕਿਹਾ, ਸੁਨੇਹਾ ਤਾਂ ਮੈਂ ਤੈਨੂੰ ਵੀ ਭੇਜਿਆ ਸੀ, ਪਰ ਤੂੰ ਉਹਨੂੰ ਗ੍ਰਹਿਣ ਨਹੀਂ ਕਰ ਸਕਿਆ। ਕਹਿੰਦੇ ਦਿਜੇਨ ਬਾਬੂ ਪੂਰੀ ਤਰ੍ਹਾਂ ਚੁੱਪ ਸੀ ਤੇ ਉਹ ਸ਼ੱਕੀ ਨਜ਼ਰਾਂ ਨਾਲ ਮੇਰੇ ਵੱਲ ਦੇਖ ਰਿਹਾ ਸੀਗਾ। ਕਹਿੰਦੇ ਆਪਣੇ ਗੁਰੂਦੇਵ ਨੂੰ ਅਸੀਂ ਆਸ਼ਰਮ 'ਚ ਪਹੁੰਚਾਤਾ ਤੇ ਅਸੀਂ ਸ਼੍ਰੀ ਰਾਮਪੁਰ ਕਾਲਜ ਵੱਲ ਚੱਲ ਪਏ ਦੋਏ ਜਣੇ। ਕਹਿੰਦੇ ਰਸਤੇ 'ਚ ਅਚਾਨਕ ਦਿਜੇਨ ਬਾਬੂ ਇੱਕ ਗਲੀ ਦੇ ਕੋਨੇ 'ਚ ਕਹਿੰਦੇ ਰੁਕ ਗਿਆ। ਕਹਿੰਦੇ ਉਹ ਪੂਰੀ ਤਰ੍ਹਾਂ ਗੁੱਸੇ 'ਚ ਭਰਿਆ ਹੋਇਆ ਸੀਗਾ। ਕਹਿੰਦਾ ਮੈਨੂੰ ਕਹਿੰਦਾ, ਅੱਛਾ, ਗੁਰੂਦੇਵ ਨੇ ਮੇਰੇ ਵਾਸਤੇ ਸੁਨੇਹਾ ਭੇਜਿਆ ਸੀ, ਪਰ ਤੂੰ ਉਹਨੂੰ ਛੁਪਾ ਕੇ ਰੱਖਿਆ, ਇਹਦਾ ਕੀ ਕਾਰਨ? ਤਾਂ ਯੋਗਾਨੰਦ ਜੀ ਕਹਿੰਦੇ ਮੈਂ ਉਹਨੂੰ ਕਿਹਾ ਵੀ ਜੇ ਤੇਰੇ ਮਨ ਦਾ ਸ਼ੀਸ਼ਾ ਸ਼ਾਂਤੀ ਨਾਲ ਇੰਨਾ ਚੰਚਲ ਹੈ ਵੀ ਉਹ ਗੁਰੂਦੇਵ ਦੀਆਂ ਹਦਾਇਤਾਂ ਨੂੰ ਪੜ੍ਹ ਹੀ ਨਹੀਂ ਸਕਦਾ, ਤੇ ਇਹਦੇ 'ਚ ਮੈਂ ਕੀ ਕਰ ਸਕਦਾ? ਕਹਿੰਦੇ ਇਹ ਸੁਣ ਕੇ ਦਿਜੇਨ ਬਾਬੂ ਦੇ ਮੂੰਹ ਤੋਂ ਫਿਰ ਗੁੱਸਾ ਗਾਇਬ ਹੋ ਗਿਆ। ਕਹਿੰਦੇ ਉਹ ਕਹਿੰਦਾ, ਹੁਣ ਮੇਰੀ ਸਮਝ 'ਚ ਆ ਗਿਆ ਵੀ ਤੂੰ ਕੀ ਕਹਿਣਾ ਚਾਹੁੰਦਾ ਹੈ। ਕਹਿੰਦੇ ਪਰ ਫੇਰ ਵੀ ਤੂੰ ਕਿਰਪਾ ਕਰਕੇ ਇਹ ਤਾਂ ਦੱਸ ਦੇ ਵੀ ਤੈਨੂੰ ਚਾਂਦੀ ਦਾ ਲੋਟਾ ਫੜੀ ਬੱਚੇ ਦੇ ਬਾਰੇ ਪਹਿਲਾਂ ਕਿਵੇਂ ਪਤਾ ਲੱਗ ਗਿਆ ਸੀ?
ਕਹਿੰਦਾ ਫਿਰ ਮੈਂ ਉਹਨੂੰ ਕਹਾਣੀ ਸੁਣਾਈ ਪੂਰੀ ਤਰ੍ਹਾਂ ਨਾਲ ਵੀ ਸਵੇਰੇ ਸਵੇਰੇ ਪੰਥੀ ਕਮਰੇ ਦੇ ਵਿੱਚ ਗੁਰੂਦੇਵ ਕਿਵੇਂ ਪ੍ਰਗਟ ਹੋਏ ਸੀਗੇ ਤੇ ਉਹਨਾਂ ਨੇ ਕੀ ਕੀ ਕਿਹਾ ਸੀਗਾ। ਕਹਿੰਦੇ ਫਿਰ ਦਿਜੇਨ ਬਾਬੂ ਸੁਣ ਕੇ ਕਹਿੰਦਾ ਤੇਰੇ ਗੁਰੂ ਦੀਆਂ ਸ਼ਕਤੀਆਂ ਦਾ ਵਰਣਨ ਜੇ ਮੈਂ ਤੇਥੋਂ ਜਿਹੜਾ ਮੈਂ ਤੇਥੋਂ ਹੁਣੇ ਹੁਣੇ ਸੁਣਿਆ, ਉਹ ਤੋਂ ਕਹਿੰਦਾ ਐਂ ਲੱਗਦਾ ਵੀ ਸੰਸਾਰ ਭਰ ਦੀਆਂ ਸਾਰੀਆਂ ਯੂਨੀਵਰਸਿਟੀਆਂ ਸਿਰਫ ਨਰਸਰੀ ਦੀਆਂ ਜਮਾਤਾਂ ਨੇ। ਮਤਲਬ ਵੀ ਇਹ ਤਾਂ ਆਪਾਂ ਕੁਝ ਵੀ ਨਹੀਂ ਪੜ੍ਹ ਰਹੇ, ਜਿਹੜੀ ਪੜ੍ਹਾਈ ਇਸ ਅਧਿਆਤਮ ਦੇ ਵਿੱਚ ਆਪਾਂ ਜਾਣ ਰਹੇ ਹਾਂ, ਜੋ ਪੜ੍ਹ ਰਹੇ ਹਾਂ, ਜੋ ਇੱਥੇ ਵਿਗਿਆਨ ਆਪਾਂ ਦੇਖ ਰਹੇ ਹਾਂ, ਉਹ ਤਾਂ ਕੁਝ ਵੀ ਨਹੀਂ ਹੈ ਦੁਨਿਆਵੀ ਪੜ੍ਹਾਈ ਦੇ ਸਾਹਮਣੇ। ਜਿਵੇਂ ਹੁਣ ਇੱਥੇ ਇੱਕ ਉਦਾਹਰਨ ਵੀ ਦਿੱਤੀ ਗਈ ਹੈ, ਕਹਿੰਦੇ ਸੁਕਰਾਤ ਜਿਵੇਂ ਕਹਿੰਦਾ ਸੀ, ਕਹਿੰਦਾ ਆਪਣੇ ਬਾਰੇ ਮੈਂ ਸਿਰਫ ਇੰਨਾ ਹੀ ਜਾਣਦਾ ਵੀ ਮੈਂ ਕੁਝ ਨਹੀਂ ਜਾਣਦਾ। ਤਾਂ ਪਿਆਰੇ ਸਾਥੀਓ, ਇਸ ਅਧਿਆਤਮ ਦੇ ਵਿੱਚ ਜਿੰਨਾ ਜ਼ਿਆਦਾ ਅੱਗੇ ਜਾਂਦੇ ਜਾਵਾਂਗੇ, ਸੱਚਮੁੱਚ ਇਹ ਜਿਹੜਾ ਦੁਨਿਆਵੀ ਗਿਆਨ ਹੈ, ਇਹ ਸਾਡੀਆਂ ਪੜ੍ਹਾਈਆਂ ਨੇ, ਉਹ ਫੇਲ ਹੁੰਦੀਆਂ ਜਾਣਗੀਆਂ। ਐ ਲੱਗਦਾ ਜਾਊਗਾ ਵੀ ਕੀ ਪੜ੍ਹੇ ਹਾਂ ਅਸੀਂ, ਕੁਝ ਪੜ੍ਹੇ ਹੀ ਨਹੀਂ, ਕੁਝ ਜਾਣਦੇ ਹੀ ਨਹੀਂ। ਮੈਨੂੰ ਇੰਨੇ ਪਿਆਰ ਨਾਲ ਸੁਣਨ ਦੇ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਜਲਦੀ ਆਪਾਂ ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਜੇ ਤੁਹਾਨੂੰ ਮੇਰਾ ਸਵਾਧਿਆਇ ਚੰਗਾ ਲੱਗ ਰਿਹਾ ਸਾਥੀਓ, ਤਾਂ ਕਿਰਪਾ ਕਰਕੇ ਇਹਨੂੰ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰੋ।